ਇੰਤਕਾਲ ਕਰਵਾਉਣ ਲਈ ਲੋਕਾਂ ਨੂੰ ਦਰ-ਦਰ ਦੀਆਂ ਠੋਕਰਾਂ ਨਾ ਖਾਣੀਆਂ ਪੈਣ, ਇਸ ਦੇ ਲਈ ਪੰਜਾਬ ਦੇ ਵਿੱਚ ਕੈਬਨਿਟ ਮੰਤਰੀ ਕੁਲਦੀਪ ਧਾਲੀਵਾਲ ਨੇ ਇੱਕ ਅਹਿਮ ਸ਼ੁਰੂਆਤ ਕਰਦੇ ਹੋਏ ਕੈਂਪ ਲਗਾਇਆ। ਕੁਲਦੀਪ ਸਿੰਘ ਧਾਲੀਵਾਲ ਦਾ ਕਹਿਣਾ ਹੈ ਕਿ ਉਹਨਾਂ ਦੇ ਵੱਲੋਂ ਕੈਂਪ ਲਗਾ ਕੇ ਇੰਤਕਾਲ ਹੋਰ ਸੁਖਾਲੇ ਕੀਤੇ ਜਾਣਗੇ ਤਾਂ ਜੋ ਲੋਕਾਂ ਨੂੰ ਖੱਜਲ ਖੁਆਰ ਨਾ ਹੋਣਾ ਪਵੇ।
ਕੀ ਕਹਿਣਾ ਚਾਹੁੰਦੇ ਹੋ ਅੱਜ ਜਿਹੜਾ ਕੈਂਪ ਲਗਾਇਆ ਗਿਆ?
ਅੱਜ ਸਾਰੇ ਪੰਜਾਬ ਦੇ ਵਿੱਚ ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਔਰ ਪੰਜਾਬ ਦੇ ਮਾਲ ਡਿਪਾਰਟਮੈਂਟ ਵੱਲੋਂ ਇੰਤਕਾਲ ਜਿਹੜੇ ਰਹਿੰਦੇ ਆ ਲੋਕਾਂ ਦੇ, ਬਹੁਤ ਸਾਰੀਆਂ ਸਾਡੇ ਕੋਲ ਸ਼ਿਕਾਇਤਾਂ ਸੀਗੀਆਂ ਕਿ ਪਟਵਾਰੀ ਨਹੀਂ ਮਿਲਦੇ ਜੀ, ਗਰਦੌਰ ਨਹੀਂ ਮਿਲਦੇ ਜੀ, ਫਿਰ ਤਹਿਸੀਲਦਾਰ ਸਾਹਿਬ ਨਹੀਂ ਬੈਠਦੇ ਜੀ। ਉਹਦੇ ਲਈ ਅੱਜ ਦਾ ਦਿਨ ਜਿਹੜਾ ਤੈਅ ਕੀਤਾ ਸੀ ਕਿ ਅੱਜ ਪੂਰੇ ਪੰਜਾਬ 'ਚ ਕੈਂਪ ਲਾਓ, ਜਿੰਨੇ ਵੀ ਲੋਕਾਂ ਦੀ ਇੰਤਕਾਲ 'ਚ ਰਹਿੰਦੇ ਨੇ ਉਹਨਾਂ ਨੂੰ ਅੱਜ ਜਿਹੜਾ ਕਰਾਇਆ ਜਾਵੇ। ਸੋ ਅੱਜ ਸਾਰੀਆਂ ਹੀ ਤਹਿਸੀਲਾਂ ਦੇ ਵਿੱਚ ਪੰਜਾਬ 'ਚ ਕੈਂਪ ਲੱਗੇ ਔਰ ਮੈਂ ਉਹ ਕੈਂਪ ਦੇਖਣ ਆਇਆ ਸੀਗਾ ਔਰ ਮੈਂ ਬੜੀ ਖੁਸ਼ੀ ਹੋਈ ਆ ਕਿ ਇੰਨੀ ਠੰਡ ਦੇ ਬਾਵਜੂਦ ਵੀ ਹੁਣ ਤੱਕ ਪੰਜਾਹ ਬੰਦੇ ਜਿਨ੍ਹਾਂ ਦੇ ਇੰਤਕਾਲ ਬਕਾਇਆ ਸੀਗੇ ਉਹ ਕਰਾ ਗਏ। ਔਰ ਸ਼ਾਮ ਤੱਕ ਮੈਨੂੰ ਲੱਗਦਾ ਕਿ ਇਹ ਮਤਲਬ ਡੇਢ ਸੌ ਦੇ ਲਾਗੇ ਮਤਲਬ ਜਿਹੜਾ ਇਹ ਚੱਲ ਜੂਗਾ ਕੰਮ। ਸੋ ਮੇਰੀ ਤੁਹਾਡੇ ਰਾਹੀਂ ਬੇਨਤੀ ਹੈ, ਜਿਹੜੇ ਵੀ ਕੋਈ ਸੱਜਣ ਸੁਣਦੇ ਆ, ਕਿ ਜੇ ਕਿਸੇ ਦਾ ਵੀ ਕੋਈ ਇੰਤਕਾਲ ਰਹਿੰਦਾ, ਅੱਜ ਵੀ ਆਉਣ, ਕੱਲ੍ਹ ਪਰਸੋਂ ਵੀ ਆ ਕੇ ਅਜਨਾਲੇ ਸਾਡੇ ਤਹਿਸੀਲਦਾਰ ਸਾਹਿਬ ਕੋ ਆ ਕੇ, ਸਾਡੇ ਐਸਡੀਐਮ ਸਾਹਿਬ ਕੋ ਆ ਕੇ, ਸਾਡੇ ਗਰਦੌਰ ਸਾਹਿਬ ਕੋ ਆ ਕੇ ਔਰ ਪਟਵਾਰੀ ਸਾਹਿਬ ਕੋ ਆ ਕੇ ਆਪਣਾ ਇੰਤਕਾਲ ਜਿਹੜਾ ਕੰਪਲੀਟ ਕਰੋ।
ਅਗਾਂਹ ਵੀ ਕੈਂਪ ਇਸੇ ਤਰੀਕੇ ਜਾਰੀ ਰਹਿਣਗੇ?
ਹਾਂ, ਇਸੇ ਤਰ੍ਹਾਂ ਹੀ ਅਸੀਂ ਇੱਕ ਤੈਅ ਕੀਤਾ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਕਿ ਤਕਸੀਮਾਂ ਜਿਹੜੀਆਂ, ਤਕਸੀਮਾਂ ਦੇ ਬਹੁਤ ਸਾਰੇ ਮਸਲੇ ਆ ਪੰਜਾਬ ਦੇ ਵਿੱਚ। ਸੋ ਅਸੀਂ ਇਕੱਤੀ ਮਾਰਚ ਤੱਕ ਪੂਰੇ ਪੰਜਾਬ 'ਚ ਤਕਸੀਮਾਂ ਦੇ ਕੇਸ ਜਿਹੜੇ ਆ, ਚਾਹੇ ਕੋਈ ਚੱਲ ਰਿਹਾ ਤਹਿਸੀਲ ਲੈਵਲ ਤੇ ਚੱਲਦਾ, ਡੀਆਰਓ ਸਾਹਿਬ ਤੇ ਲੈਵਲ ਤੇ ਚੱਲਦਾ, ਚਾਹੇ ਜੇ ਕਿਤੇ ਥੱਲੇ ਪੈਂਡਿੰਗ ਪਿਆ ਪਟਵਾਰੀਆਂ ਕੋ, ਗਰਦੌਰਾਂ ਕੋ, ਇਕੱਤੀ ਮਾਰਚ ਤੱਕ ਅਸੀਂ ਚਾਹਾਂਗੇ ਕਿ ਪੂਰੇ ਪੰਜਾਬ ਦੇ ਤਕਸੀਮਾਂ ਦਾ ਕੰਮ ਵੀ ਨਿਬੜ ਜਾਏ ਤੇ ਇੰਤਕਾਲਾਂ ਦਾ ਕੰਮ ਵੀ ਜਿਹੜਾ ਉਹ ਨਿਬੜ। ਨਹੀਂ, ਦੇਖੋ ਉੱਥੇ ਬਹੁਤ ਵਧੀਆ।
ਕਿਉਂਕਿ ਪਹਿਲੇ ਤਿਆਰੀ ਹੋਣੀ ਚਾਹੀਦੀ, ਜਿਸ ਤਰ੍ਹਾਂ ਕੈਂਪ ਲਗਾਏ ਗਏ, ਸਰਕਾਰ ਵੱਲੋਂ ਖਾਸ ਉਪਰਾਲਾ ਕੀਤਾ ਗਿਆ, ਕੋਈ ਤਿਆਰੀ ਨਹੀਂ ਨਜ਼ਰ ਆ ਰਹੀ।
ਨਹੀਂ ਨਹੀਂ, ਮੈਂ ਮੈਂ ਦੇਖਿਆ ਕਿ ਸੁਣੋ ਸੁਣੋ, ਨਹੀਂ, ਕਿੰਨੀਆਂ ਟੋਟਲ ਹੋ ਗਈਆਂ?
ਕੀ ਕਰਨ ਦੇ
ਮੈਂ ਸਰ ਇਸ ਟਾਈਮ ਦੋ ਸੌ ਉੱਪਰ ਇੰਤਕਾਲ ਹੋਏ ਸਰ, ਇੱਕ ਸੌ ਪੈਂਤੀ ਸ਼ਿਕਾਰ ਦਾ, ਫਤਿਹਪੁਰ ਦਸ, ਮੈਂ ਜ਼ਬਾਨੀ ਵੀ ਆਦੇ ਸਰ, ਮੈਂ ਲਿਸਟ ਹੀ ਬਣਾ ਰਿਹਾ ਸਰ ਨਾਲ ਨਾਲ।
ਹੂੰ
ਹਾਂਜੀ ਸਰ,
ਕਰ ਲਓ ਪਿੱਛੇ।
ਹਾਂ
ਦੋ ਸੌ ਉੱਪਰ, ਤਿੰਨ ਸੌ ਦੇ ਕਰੀਬ ਹੋ ਗਏ ਨੇ ਸਰ ਇੰਤਕਾਲ
ਹਾਂ,
ਹੁਣ ਤੱਕ ਕਰ ਚੁੱਕੇ ਆ ਸਰ।
ਨਾ ਨਾ, ਕੋਈ ਨਹੀਂ।
ਵੀਹ ਸਾਡੇ ਕੋਲ ਐਪਲੀਕੇਸ਼ਨ ਆਈਆਂ ਪੁਰਾਣੇ ਇੰਤਕਾਲ
ਬੇਟਾ, ਪਟਵਾਰੀਆਂ ਦੀ ਵੀ ਹਾਜ਼ਰੀ ਲਾ, ਪਟਵਾਰੀਆਂ ਦੀ ਹਾਜ਼ਰੀ ਲਾ ਸਕਦੇ ਨੇ। ਨਹੀਂ ਨਹੀਂ, ਅੱਜ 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 ਸੋ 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 ਕੋਈ ਗੱਲ ਨਹੀਂ ਗੀ।
ਕੀ ਦੇਖਣ ਨੂੰ ਮਿਲਿਆ? ਧਾਲੀਵਾਲ ਸਾਹਿਬ ਅੱਜ ਇੱਥੇ ਪਹੁੰਚੇ ਹੋ ਤਾਂ
ਅੱਜ ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਪੂਰੇ ਪੰਜਾਬ ਦੇ ਵਿੱਚ ਸਾਡੇ ਕੋਲ ਇੱਕ ਬਾਰ-ਬਾਰ ਇਸ਼ੂ ਆਉਂਦਾ ਕਿ ਇੰਤਕਾਲਾਂ ਵਾਸਤੇ ਲੋਕਾਂ ਨੂੰ ਤਹਿਸੀਲਾਂ ਦੇ ਵਿੱਚ ਚੱਕਰ ਮਾਰਨੇ ਪੈਂਦੇ। ਜਦੋਂ ਚੱਕਰ ਮਾਰਦੇ ਆ, ਕਦੀ ਪਟਵਾਰੀ ਸਾਹਿਬ ਨਹੀਂ ਬੈਠੇ ਹੁੰਦੇ, ਕਦੀ ਗਰਦੌਰ ਸਾਹਿਬ ਨਹੀਂ ਬੈਠੇ ਹੁੰਦੇ, ਕਦੀ ਤਹਿਸੀਲਦਾਰ ਸਾਹਿਬ ਨਹੀਂ ਬੈਠੇ ਹੁੰਦੇ।
ਜੀ।
ਤੇ ਮਾਨ ਸਾਹਿਬ ਨੇ ਕਿਹਾ ਕਿ ਇੱਕੋ ਦਿਨ ਸਾਰੇ ਪਾਸੇ ਕੈਂਪ ਲਾ ਕੇ ਜਿੰਨੀਆਂ ਬਕਾਇਆ ਇੰਤਕਾਲ ਪੂਰੇ ਪੰਜਾਬ ਦੇ ਵਿੱਚ ਰਹਿੰਦੇ ਆ, ਉਹ ਸਾਰੀਆਂ ਮਤਲਬ ਜਿਹੜੀਆਂ ਕੰਪਲੀਟ ਕਰ ਦਿੱਤੀਆਂ ਜਾਣ। ਸੋ ਅੱਜ ਪੂਰੇ ਪੰਜਾਬ ਦੀਆਂ ਤਹਿਸੀਲਾਂ ਦੇ ਵਿੱਚ, ਸਾਰੇ ਪੰਜਾਬ 'ਚ, ਇਕੱਲੇ ਇੱਥੇ ਨਹੀਂ, ਸਾਰੇ ਪੰਜਾਬ ਦੀਆਂ ਤਹਿਸੀਲਾਂ ਦੇ ਵਿੱਚ ਕੈਂਪ ਜਿਹੜੇ ਉਹ ਲੱਗੇ ਔਰ ਕੈਂਪਾਂ ਦੇ ਵਿੱਚ ਜਿਹੜੇ ਬਕਾਇਆ ਇੰਤਕਾਲ ਉਹ ਅਸੀਂ ਕਰ ਰਹੇ। ਮੈਂ ਅਜਨਾਲੇ ਵੀ ਜਾ ਕੇ ਆਇਆ, ਰਾਜਾ ਸਾਂਸੀ ਵੀ ਜਾ ਕੇ ਆਇਆ, ਹੋਰ ਥਾਵਾਂ 'ਤੇ ਵੀ ਚੱਲਿਆ, ਇੱਥੇ ਵੀ ਦੇਖਿਆ। ਥੋੜ੍ਹਾ ਇਹਨਾਂ ਕੋ ਸਿਸਟਮ ਸਿਸਟਮੈਟਿਕਲੀ ਨਹੀਂ ਗਾ। ਬਾਕੀ ਚਲੋ ਗਰਦੌਰ ਵੀ ਹਾਜ਼ਰ ਨੇ, ਤਹਿਸੀਲਦਾਰ ਸਾਹਿਬ ਵੀ, ਪਟਵਾਰੀ ਵੀ ਹਾਜ਼ਰ ਨੇ। ਗੱਲ ਸਿਰਫ ਤੁਹਾਡੇ ਰਾਹੀਂ ਲੋਕਾਂ ਨੂੰ ਇਹ ਕਹਿਣ ਦੀ ਆ ਕਿ ਜੇ ਕਿਸੇ ਦਾ ਇੰਤਕਾਲ ਜਿਹੜਾ ਰਹਿੰਦਾ ਤੇ ਸੀਐਮ ਸਾਹਿਬ ਨੇ ਤੈਅ ਕੀਤਾ ਆਪਣਾ ਇੰਤਕਾਲ ਆ ਕੇ ਇੱਥੇ ਕਰਾਓ। ਜੇ ਉਹਨਾਂ ਨੂੰ ਕੋਈ ਪਟਵਾਰੀ ਪਰੇਸ਼ਾਨ ਕਰਦਾ, ਕੋਈ ਉਹਨਾਂ ਨੂੰ ਤਹਿਸੀਲ 'ਚ ਕੋਈ ਪ੍ਰੋਬਲਮ ਹੈ, ਤਹਿਸੀਲਦਾਰ ਸਾਹਿਬ ਕਰਦਾ, ਗਰਦੌਰ ਕਰਦਾ, ਤੇ ਉਹਨਾਂ ਨੂੰ ਮਤਲਬ ਜਿਹੜਾ ਉਹ ਸਾਨੂੰ ਦੱਸਿਆ ਜਾਵੇ। ਮੇਰਾ ਖਿਆਲ ਆ ਕਿ ਅੱਜ ਤੋਂ ਬਾਅਦ ਬਹੁਤ ਘੱਟ ਜਿਹੜੇ ਆ, ਮਤਲਬ ਅੱਜ ਤੋਂ ਬਾਅਦ ਬਹੁਤ ਘੱਟ, ਮੈਨੂੰ ਲੱਗਦਾ ਕਿ ਜਿੱਦਾਂ ਮੇਰੀ ਬਾਅਦ ਵੀ ਗੱਲ ਹੋਈ ਆ, ਮੈਨੂੰ ਲੱਗਦਾ ਕਿ ਅੱਜ ਅੱਸੀ ਕੁ ਪਰਸੈਂਟ ਬਕਾਇਆ ਜਿਹੜੇ ਮਤਲਬ ਕੇਸ ਆ ਉਹ ਹੱਲ ਹੋ ਜਾਣਗੇ। ਦਸ ਵੀਹ ਪਰਸੈਂਟ ਜਿਹੜੇ ਰਹਿ ਗਏ ਉਹ ਆਪਾਂ ਦੁਬਾਰਾ ਕੈਂਪ ਲਾ ਕੇ ਦੁਬਾਰਾ ਉਹਨਾਂ ਨੂੰ ਕਰ ਦਾਂਗੇ।
ਅੱਛਾ ਸਰ, ਸਰਕਾਰ ਵੱਲੋਂ ਬੜਾ ਵਧੀਆ ਉਪਰਾਲਾ ਕੀਤਾ ਜਾ ਰਿਹਾ, ਸਰਕਾਰ ਵੱਲੋਂ ਉਪਰਾਲਾ ਵਧੀਆ ਕੀਤਾ ਗਿਆ।
ਇਹ ਮਤਲਬ ਇੰਨੀ ਪੋਟੈਂਸੀ ਦਾ ਇੰਨੀ ਪੋਟੈਂਸੀ ਦਾ ਕੀ ਕਾਰਨ ਹੈ ਜੀ?
ਸਤਾਰਾਂ ਸੌ ਕੁਝ ਸੀ ਜਦੋਂ ਅਸੀਂ ਰਾਤ ਨੂੰ ਚੈੱਕ ਕੀਤਾ ਸੀ, ਸਤਾਰਾਂ ਸੌ ਕੁਝ ਸੀ ਅੰਮ੍ਰਿਤਸਰ ਜ਼ਿਲ੍ਹੇ ਦੇ ਜਿਹੜੀਆਂ ਇੰਤਕਾਲਾਂ ਹੋਣ ਵਾਲੀਆਂ ਸੀ, ਰਾਤੋਂ ਰਾਤ ਦੋ ਸੌ ਇੰਤਕਾਲਾਂ ਹੋ ਗਈਆਂ। ਤਾਂ ਲੱਗਦਾ ਨਹੀਂ ਕਿ ਪਹਿਲਾਂ ਸਖਤੀ ਕੀਤੀ ਜਾਵੇ ਤਾਂ ਲੋਕਾਂ ਨੂੰ ਪਰੇਸ਼ਾਨੀ ਨਾ ਹੋਵੇ, ਕਿਉਂਕਿ ਸਰਕਾਰ ਬਹੁਤ ਵਧੀਆ ਉਪਰਾਲਾ ਕਰ ਰਹੀ
ਪੋਟੈਂਸੀ ਇੰਨੀ ਕਿਉਂ ਲੱਗਦਾ ਹੈ? ਕੀ
ਨਹੀਂ ਨਹੀਂ
ਹੈ?
ਲੱਗਦਾ ਇੰਨੀ ਪੋਟੈਂਸੀ ਕਿਉਂ ਹੈ ਜੀ?
ਆਪਾਂ ਕਰ ਰਹੇ, ਦੇਖੋ ਆਪਾਂ ਦੇਖੋ ਹਰ ਚੀਜ਼ ਜਿਹੜੀ ਆ ਸਹਿਜੇ ਸਹਿਜੇ ਆਪਾਂ ਠੀਕ ਕਰ ਰਹੇ।
ਹਾਂਜੀ ਜੀ ਹੂੰ
ਇਸੇ ਕਰਕੇ ਅਸੀਂ ਤੈਅ ਇੱਕ ਹੋਰ ਚੀਜ਼ ਤੈਅ ਕੀਤੀ ਜਿਹੜੀ ਤੁਹਾਨੂੰ ਅੱਜ ਹੀ ਦੱਸਦੇ ਹਾਂ, ਸੀਐਮ ਸਾਹਿਬ ਨੇ ਅੱਗੇ ਵੀ ਦੱਸਿਆ ਸੀਗਾ।
ਜੀ
ਜਿੱਦਾਂ ਸਾਡੀ ਕਿਸਾਨ ਜਥੇਬੰਦੀਆਂ ਨਾਲ ਮੀਟਿੰਗ ਸੀਗੀ, ਉਦੋਂ ਵੀ ਸੀਐਮ ਸਾਹਿਬ ਨੇ ਤੈਅ ਕੀਤਾ ਸੀਗਾ ਕਿ ਅਸੀਂ ਪਹਿਲੀ ਜਨਵਰੀ ਤੋਂ ਲੈ ਕੇ ਇਕੱਤੀ ਮਾਰਚ ਤੱਕ, ਇਹ ਤਾਂ ਇੰਤਕਾਲ ਨਹੀਂ ਹੈ ਇਕੱਲੀ, ਜਿਹੜੇ ਅਸਲ ਮਾਮਲੇ ਉਹ ਆ ਗਏ ਤਕਸੀਮਾਂ ਦੇ, ਵੀ ਉਹ ਤਕਸੀਮਾਂ ਦੇ ਜਿਹੜੇ ਆਪਸੀ ਸਹਿਮਤੀ ਵਾਲੇ ਕੇਸ ਆ ਉਹ ਸਾਰੇ ਲੋਕ ਬੈਠ ਕੇ ਜਿਹੜਾ ਉਹ ਸਾਡੇ ਤਹਿਸੀਲਦਾਰਾਂ ਕੋਲ ਉਹਦੇ ਵੀ ਇੱਦਾਂ ਕੈਂਪ ਲਾਵਾਂਗੇ ਆਪਾਂ।
ਜੀ ਜੀ
ਇਕੱਤੀ ਮਾਰਚ ਦਾ ਉਹ ਉਹ ਵੀ ਕੰਪਲੀਟ ਕਰ ਦਾਂਗੇ ਔਰ ਇਕੱਤੀ ਮਾਰਚ ਤੱਕ ਆਹ ਤੇ ਇਸੇ ਮਹੀਨੇ 'ਚ ਹੋ ਜਾਊ, ਇਹ ਤਾਂ ਕੋਈ ਬਹੁਤ ਵੱਡੀ ਗੱਲ ਨਹੀਂ, ਇਸੇ 'ਚ ਹੀ ਹੋ ਜਾਊਗਾ ਸਾਰਾ। ਸੋ ਮੇਰਾ ਖਿਆਲ ਹੈ ਕਿ ਜਿਹੜੇ ਲੋਕਾਂ ਨੂੰ ਇੰਤਕਾਲ ਵਾਸਤੇ, ਲੋਕਾਂ ਨੂੰ ਤਕਸੀਮ ਵਾਸਤੇ ਜਿਹੜੇ ਚੱਕਰ ਮਾਰਨੇ ਪੈਂਦੇ ਤਹਿਸੀਲੇ, ਸੀਐਮ ਸਾਹਿਬ ਉਹ ਚੱਕਰ ਜਿਹੜੇ ਖਤਮ
ਮਤਲਬ ਇੰਨੀ
ਸਰ
ਕਰਨਾ ਚਾਹੁੰਦੇ ਹੋ ਜਾਣਗੇ।
ਪੋਟੈਂਸੀ ਦਾ ਇੰਨੀ ਪੋਟੈਂਸੀ ਦਾ ਕਾਰਨ ਕੀ ਹੈ ਜੀ?
ਸਰ ਕਾਰਨ ਕਾਰਨ ਕੀ ਸਮਝਦੇ ਆ ਕਿ ਦੋ ਨੰਬਰ ਤਹਿਸੀਲ ਦੇ ਵਿੱਚ ਪੰਜ ਸੌ ਕੁਝ ਨੇ, ਸਾਰੀਆਂ ਤਹਿਸੀਲਾਂ ਦੇ ਵਿੱਚ ਘੱਟ ਨੇ, ਸਿਰਫ ਦੋ ਤਹਿਸੀਲ ਦੋ ਦੇ ਵਿੱਚ ਹੀ ਪੰਜ ਸੌ ਕੁਝ ਨੇ ਜਿਹੜੀਆਂ ਇੰਤਕਾਲਾਂ ਸੀ, ਕਾਰਨ ਕੀ ਹੈ?
ਕੋਈ ਨਹੀਂ, ਜੇ ਇਹਨਾਂ ਇਹਨਾਂ ਨਾਲ ਆਪਾਂ ਜੇ ਘੱਟ ਇੱਥੇ ਵੱਧ ਨੇ ਨਹੀਂ ਹੋਏ ਤੇ ਆਪਾਂ ਇਹਨਾਂ ਨਾਲ ਮੀਟਿੰਗ ਕਰਕੇ ਡੀ ਸਾਹਿਬ ਨੂੰ ਕਹਾਂਗੇ ਕਿ ਇੱਥੋਂ ਦਾ ਕੰਮ ਵੀ ਜਿਹੜਾ ਫਤਿਹ ਕਰ ਦਿੱਤਾ ਜਾਵੇ।
ਹੂੰ ਹੂੰ
ਸਰ ਜੀ ਪੰਜ ਸੌ ਆ ਤੁਹਾਡਾ,
ਸਰ ਅਜੇ ਤਿੰਨ ਸੌ, ਅੱਛਾ,
ਮੀਡੀਆ ਵਾਲੇ ਪੁੱਛਦੇ, ਸੁਣੋ, ਕਿੰਨੇ ਰਹਿ ਗਏ?
ਤਿੰਨ ਸੌ ਅੱਜ ਹੋ ਗਿਆ, ਦੋ ਸੌ ਸਰ ਮਿਸ ਹੈ ਪੁਰਾਣੇ ਜਿਹੜੇ ਅਠਾਰਾਂ ਉੱਨੀ ਦੇ ਨੇ।
ਠੀਕ ਹੈ, ਅੱਜ ਤਰੀਕ ਕਿੰਨੀ ਹੈ?
ਛੇ ਇੱਕ ਹੈ ਸਰ।
ਛੇ, ਵੀਹ ਤਰੀਕ ਤੱਕ ਸਾਰੇ ਕੰਪਲੀਟ ਕਰ।
ਹਾਂਜੀ ਸਰ, ਸਾਰੇ ਹੋ ਜਾਣਗੇ ਸਰ।
ਠੀਕ ਹੈ ਕਿ ਨਹੀਂ ਗੱਲ?
ਠੀਕ ਹੈ ਸਰ,
ਕੋਈ
ਧਾਲੀਵਾਲ ਸਾਹਿਬ,
ਇਹ
ਬੰਦਾ ਮੁੜ ਕੇ ਨਾ ਆਵੇ।
ਧਾਲੀਵਾਲ ਸਾਹਿਬ ਆਖਰੀ
ਲਗਾਤਾਰ ਲੱਗਦੇ ਰਹੇਗੀ ਇਸ,
ਹਾਂ ਹਾਂ ਹਾਂ
ਧਾਲੀਵਾਲ ਸਾਹਿਬ ਆਖਰੀ ਸਵਾਲ।
ਇਹ ਕੈਂਪ ਲੱਗਦੇ ਰਹੇ।
ਕਈ ਵਾਰ ਦਫ਼ਤਰਾਂ 'ਚ ਦੇਖਿਆ ਗਿਆ, ਜਦੋਂ ਤੁਸੀਂ ਵਿਜ਼ਿਟ ਕਰਦੇ ਹੋ, ਪਰਸਨਲ ਵਿਜ਼ਿਟ ਕਰਦੇ ਹੋ, ਤਾਂ ਪਟਵਾਰੀ ਨਾਰਾਜ਼ ਹੋ ਗਏ ਸੀਗੇ।
ਹਾਂਜੀ।
ਤੁਹਾਨੂੰ ਯਾਦ ਹੋਏਗਾ ਅੱਜ ਤੋਂ ਛੇ ਮਹੀਨੇ ਪਹਿਲਾਂ ਉਹ ਕਹਿੰਦੇ ਸੀਗੇ ਕਿ ਸਾਨੂੰ ਜਾਣਬੁੱਝ ਕੇ ਜ਼ਲੀਲ ਕੀਤਾ ਗਿਆ, ਹੜਤਾਲ ਕਰ ਦਿੱਤੀ ਸੀਗੀ। ਤੁਹਾਨੂੰ ਲੱਗਦਾ ਹੈ ਕਿ ਇਸ ਤਰ੍ਹਾਂ ਨਹੀਂ ਸੀ ਕਰਨਾ ਚਾਹੀਦਾ? ਅੱਜ ਵੀ ਤੁਸੀਂ ਪਰਸਨਲ ਵਿਜ਼ਿਟ ਕੀਤੀ ਹੈ, ਲੋਕਾਂ ਲੋਕਾਂ ਦੇ
ਕਿਉਂਕਿ ਲੋਕਾਂ ਦੀਆਂ ਸਮੱਸਿਆਵਾਂ ਵਾਸਤੇ ਤੁਸੀਂ ਇੱਥੇ ਆਏ ਜੇ।
ਅਸੀਂ ਅਸੀਂ ਦੇਖੋ, ਮੇਰੀ ਗੱਲ ਸੁਣੋ, ਜਿਹੜੇ ਪਟਵਾਰੀ ਆ, ਗਰਦੌਰ ਆ, ਤਹਿਸੀਲਦਾਰ ਨੇ, ਇਹ ਸਾਡੇ ਬੱਚੇ ਆ, ਸਾਡੇ ਪੰਜਾਬੀ ਨੇ, ਸਾਡੇ ਪਰਿਵਾਰਾਂ ਦੇ ਮੁੰਡਿਆਂ ਕੋ ਬਗਾਨੇ ਥੋੜ੍ਹੇ ਆ।
ਕੰਮਕਾਰ ਰੁਕ ਜਾਂਦੇ ਆ। ਜੀ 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 ਹੂੰ ਹੂੰ
ਸਾਡਾ ਸਿਰਫ ਕੰਮ ਇੰਨਾ ਕਿ ਜਦ ਲੋਕਾਂ ਨੂੰ ਕੰਮ ਮਿਲਣਾ ਚਾਹੀਦਾ। ਸਾਡਾ ਕਿਸੇ ਦਾ ਕੋਈ ਵੈਰ ਵਿਰੋਧ ਥੋੜ੍ਹਾ, ਅਸੀਂ ਕਿਸੇ ਨੂੰ ਕੋਈ ਪਰੇਸ਼ਾਨ ਥੋੜ੍ਹਾ ਕਰਨਾ ਚਾਹੁੰਦੇ ਹਾਂ। ਅੱਜ ਵੀ ਜੇ ਕੈਂਪ ਵੇਖਣ ਆਏ ਤੇ ਇਹ ਵੇਖਣ ਆਏ ਆ ਕਿ ਲੋਕਾਂ ਦਾ ਮਸਲਾ ਹੱਲ ਹੋ ਰਿਹਾ ਕਿ ਨਹੀਂ ਹੋ ਰਿਹਾ। ਹੁਣ ਤੁਸੀਂ ਮੈਨੂੰ ਦੱਸੋ ਕਿ ਤੁਹਾਡੇ ਸਾਹਮਣੇ ਖੜ੍ਹੇ ਆ ਤਹਿਸੀਲਦਾਰ ਸਾਹਿਬ, ਇਹਨਾਂ ਨੇ ਕਿਹਾ ਕਿ ਤਿੰਨ ਸੌ ਅੱਜ ਮਤਲਬ ਹੋ ਜਾਊਗਾ, ਪੰਜ ਸੌ ਬਕਾਇਆ, ਇਹਦਾ ਮਤਲਬ ਤਿੰਨ ਸੌ ਹੋ ਗਿਆ।
ਹੋ ਗਿਆ ਸਰ ਤਿੰਨ ਸੌ ਸਰ। ਹਾਂਜੀ ਸਰ।
ਮੈਂ ਪਿੱਛੇ ਵੀ ਰਾਜਸਥਾਨ ਚੈੱਕ ਕਰਕੇ ਆਇਆ, ਅਜਨਾਲਾ ਉੱਥੇ ਵੀ ਸੌ ਸੌ ਡੇਢ ਡੇਢ ਸੌ ਹੋ ਗਿਆ। ਇਹਦਾ ਮਤਲਬ ਕੈਂਪ ਲਾਇਆ ਤੇ ਤਿੰਨ ਸੌ ਅੱਜ ਹੱਲ ਹੋ ਗਿਆ। ਜਿਹੜਾ ਬਾਕੀ ਰਹਿ ਜਾਊਗਾ ਉਹ ਵੀ ਦੋ ਚਾਰ ਦਿਨ ਦੇ ਵਿੱਚ ਹੱਲ ਕਰ ਦਿਆਂਗੇ, ਗੱਲ ਹੀ ਕੋਈ ਨਹੀਂ।
ਲੋਕਾਂ ਨਾਲ ਕੋਈ
ਇਹ ਰੈਗੂਲਰ ਰੈਗੂਲਰ
ਧਾਲੀਵਾਲ ਸਾਹਿਬ,
ਗੱਲਬਾਤ ਹੋਈ ਸਰ?
ਵਿਜ਼ਿਟ ਰਹੇਗੀ ਇਸ ਤਰ੍ਹਾਂ ਹੀ?
ਗੱਲਬਾਤ ਹੋ ਗਈ
ਲੋਕਾਂ ਨਾਲ ਵੀ ਗੱਲਬਾਤ ਕੀਤੀ ਜੇ ਕੋਈ ਜਿਨ੍ਹਾਂ ਦੇ ਜਿਹੜੇ ਇੱਥੇ ਪਹੁੰਚੇ ਲੈਣ?
ਬਹੁਤ ਕੀਤੀ, ਬਹੁਤ ਮੈਨੂੰ ਮਿਲੇ ਆ ਉੱਥੇ ਅਜਨਾਲੇ, ਰਾਜਸਥਾਨ
ਇਹ ਰੈਗੂਲਰ
ਪਬਲਿਕ ਦੀਆਂ ਕੀ ਕੀ ਮੁਸ਼ਕਲਾਂ ਹੈਗੀਆਂ
ਮਿਲੇ।
ਰੈਗੂਲਰ ਰਹੇਗੀ, ਵਿਜ਼ਿਟ ਕਰਦੇ ਰਹੋਗੇ
ਧਾਲੀਵਾਲ ਸਾਹਿਬ? ਪਬਲਿਕ ਦੀਆਂ ਕੀ ਕੀ ਮੁਸ਼ਕਲਾਂ ਹੈਗੀਆਂ?
ਹਾਂਜੀ
ਤੁਸੀਂ? ਵਿਜ਼ਿਟ ਕਰਦੇ ਰਹੋਗੇ?
ਯਕੀਨੀ ਬਣਾਵਾਂਗੇ ਕਿ ਲੋਕਾਂ ਨੂੰ ਮੁੜ ਕੇ ਪਰੇਸ਼ਾਨੀ ਨਾ ਝੱਲਣੀ ਪਵੇ ਜੀ।
ਸਰ ਜੀ, ਬਿਲਕੁਲ ਅਸੀਂ ਵਿਜ਼ਿਟ ਕਰਦੇ ਰਹਾਂਗੇ।
ਤੁਸੀਂ ਵਿਜ਼ਿਟ ਕਰਦੇ ਰਹੋਗੇ ਬਾਰ? ਜੀ ਜੀ
ਜਿੱਥੇ ਜਿੱਥੇ ਵੀ ਪਬਲਿਕ ਨੂੰ ਕੋਈ ਸਮੱਸਿਆ ਹੁੰਦੀ ਆ, ਪਬਲਿਕ ਦੀ ਸਮੱਸਿਆ ਹੱਲ ਕਰਨੀ ਸਾਡੀ ਡਿਊਟੀ ਆ। ਪਬਲਿਕ ਨੇ ਸਾਨੂੰ ਵੋਟਾਂ ਪਾਈਆਂ, ਪਬਲਿਕ ਨੇ ਹੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਮੁੱਖ ਮੰਤਰੀ ਬਣਾਇਆ, ਸਾਨੂੰ ਐਮ ਐਲ ਏ ਬਣਾਇਆ, ਮੰਤਰੀ ਬਣਾਇਆ। ਸਾਡੀ ਡਿਊਟੀ ਆ, ਇਹ ਸਾਡੀ ਟੀਮ ਆ। ਤਹਿਸੀਲਦਾਰ, ਪਟਵਾਰੀ, ਗਰਦੌਰ, ਇਹ ਸਰਕਾਰ ਦਾ ਇੱਕ ਹਿੱਸਾ ਨੇ ਤੇ ਇੱਕ ਸਾਡੀ ਟੀਮ ਆ। ਇਸ ਕਰਕੇ ਜੇ ਕਿਤੇ ਸਾਡੀ ਟੀਮ 'ਚ ਕੋਈ ਕਮੀ, ਮੰਨ ਲਓ ਮੇਰੇ 'ਚ ਕੋਈ ਕਮੀ ਰਹਿ ਜੇ, ਤੇ ਸਾਡੇ ਮੁੱਖ ਮੰਤਰੀ ਜੀ ਨੂੰ ਅਧਿਕਾਰ ਆ, ਮੈਨੂੰ ਕਹਿਣਗੇ ਧਾਲੀਵਾਲ ਸਾਹਿਬ ਆਹ ਕੰਮ ਵੀ ਜਲਦੀ ਕਰੋ। ਥੱਲੇ ਕਿਸੇ ਟੀਮ 'ਚ ਰਹਿ ਜੇ ਤੇ ਉਹ ਵੀ ਸਾਡੀ ਡਿਊਟੀ ਆ ਕਿ ਆਪਾਂ ਇਹਨਾਂ ਨੂੰ ਅਫਸਰਾਂ ਨੂੰ ਕਹੀਏ ਕਿ ਸਰ ਜਲਦੀ ਕੰਮ ਫਿਨਿਸ਼ ਕਰੋ, ਲੋਕਾਂ ਨੂੰ ਮਤਲਬ ਪ੍ਰੋਬਲਮ ਨਹੀਂ ਆਉਣੀ ਚਾਹੀਦੀ। ਠੀਕ ਹੈ ਕਿ
ਸਰ, ਸਰਕਾਰ ਦਾ ਇੱਕ ਟੀਚਾ ਹੈ ਕਿ ਕਰਪਸ਼ਨ ਖਤਮ ਕੀਤੀ ਜਾਵੇ।
ਸਰ? ਜਲਦੀ ਕੰਮ ਫਿਨਿਸ਼ ਕਰੋ, ਲੋਕਾਂ ਨੂੰ ਮਤਲਬ ਪ੍ਰੋਬਲਮ ਨਹੀਂ ਆਉਣੀ ਚਾਹੀਦੀ। ਠੀਕ ਹੈ ਕਿ
ਸਰ, ਸਰਕਾਰ ਦਾ ਇੱਕ ਟੀਚਾ ਹੈ ਕਿ ਕਰਪਸ਼ਨ ਖਤਮ ਕੀਤੀ ਜਾਵੇ, ਹਰ ਕਰਪਸ਼ਨ ਹਰ ਜਗ੍ਹਾ ਖਤਮ ਹੁੰਦੀ, ਪਰ ਫਿਰ ਵੀ ਸਰਕਾਰੀ ਕੁਝ ਮਹਿਕਮਿਆਂ ਦੇ ਵਿੱਚ ਪ੍ਰਾਈਵੇਟ ਬੰਦੇ ਕੰਮ ਕਰਦੇ ਪਏ, ਕੀ ਉਹਨਾਂ ਨੂੰ ਤਨਖਾਹ ਕਿੱਥੋਂ ਆਉਂਦੀ ਪਈ ਹੈ?
ਗੱਲ ਅੜ ਗਿਆ ਸਕਦੇ ਜੀ
ਕੌਣ ਦਿੰਦਾ ਪਿਆ ਤਨਖਾਹ ਇਹਨਾਂ ਨੂੰ?
ਕਰਪਸ਼ਨ ਕਰਪਸ਼ਨ ਜਿਹੜੀ ਹੈ, ਦੇਖੋ ਤੁਸੀਂ ਤੇ ਮੀਡੀਆ ਵਾਲੇ ਸਾਥੀ ਬੜੇ ਸਿਆਣੇ ਹੋ।
ਜੀ ਜੀ
ਪੰਜਾਬ ਦੇ ਵਿੱਚ ਪਝੱਤਰ ਸਾਲ ਤੋਂ ਗੰਦ ਪਿਆ
ਜੀ।
ਤੇ ਅਜੇ ਆਪਾਂ ਨੂੰ ਉੱਨੀ ਮਾਰਚ ਨੂੰ ਦੋ ਸਾਲ ਹੋਣੇ ਜਾ ਕੇ, ਆਪਾਂ ਨੂੰ ਅਜੇ ਇੰਨਾ ਟਾਈਮ ਹੀ ਮਿਲਿਆ। ਆਪਾਂ ਬਹੁਤ ਸਾਰੇ ਬਹੁਤ ਸਾਰੇ ਮਸਲੇ ਹੱਲ ਕਰਦੇ। ਜਿਹੜੀਆਂ ਤੁਸੀਂ ਚੀਜ਼ਾਂ ਦੱਸ ਰਹੇ ਹੋ, ਸਾਰੀਆਂ ਚੀਜ਼ਾਂ ਸਹਿ ਸਹਿਜੇ ਸਿਸਟਮ ਹੀ ਇੱਦਾਂ ਦਾ ਬਣਾ ਦੇਣਾ ਕਿ ਚੀਜ਼ਾਂ ਸਾਰੀਆਂ ਖਤਮ ਹੋ ਜਾਣ, ਲੋਕਾਂ ਨੂੰ ਕਰਪਸ਼ਨ ਕਿਤੇ ਪੈਸੇ ਦੇ ਕੇ ਕੰਮ ਨਾ ਕਰਾਉਣਾ ਪਏ। ਕਿਉਂਕਿ ਟਾਈਮ ਦੇਖੋ, ਟਾਈਮ ਹਰ ਚੀਜ਼ ਨੂੰ ਲੱਗਦਾ। ਕੋਈ ਜਾਦੂ ਦੀ ਛੜੀ ਤਾਂ ਹੈ ਨਹੀਂ ਸੀਐਮ ਸਾਹਿਬ ਕੋਲ, ਪਰ ਸੀਐਮ ਸਾਹਿਬ ਜਿੰਨਾ ਕੰਮ ਕਰ ਰਹੇ, ਜੇ ਢੰਗ ਨਾਲ ਕੰਮ ਕਰ ਰਹੇ, ਇਹ ਤੁਹਾਨੂੰ ਸ਼ਿਕਾਇਤਾਂ ਸਾਲ ਮੇਰਾ ਖਿਆਲ ਹੋਰ ਲੱਗੂਗਾ, ਸਾਰੀਆਂ ਖਤਮ ਹੋ ਜਾਣਗੀਆਂ, ਕੋਈ ਚੱਕਰ ਨਹੀਂ।
ਅੱਛਾ, ਜ਼ਿਲ੍ਹੇ ਲਾਸਟ ਸਵਾਲ ਹੈ, ਜ਼ਿਲ੍ਹੇ ਪੂਰੇ ਭਰ ਦੇ ਵਿੱਚ ਤਹਿਸੀਲਾਂ ਅਤੇ ਪਟਵਾਰਖਾਨੇ ਦੇ ਸੁਧਾਰ ਵਾਸਤੇ ਤਿੰਨ ਕਰੋੜ ਤੇ ਚੁਹੱਤਰ ਲੱਖ ਰੁਪਏ ਆਇਆ ਸੀ।
ਧੰਨਵਾਦ ਜੀ, ਧੰਨਵਾਦ।
ਹਾਂ,
ਤਹਿਸੀਲ ਦੇ ਬਾਹਰ ਜਾ ਕੇ ਦੇਖ ਸਕਦੇ ਆ, ਬੋਰਡ ਡਿੱਗ ਚੁੱਕੇ ਹੋਏ ਨੇ, ਕੋਈ ਸੁਧਾਰ ਨਹੀਂ ਕੀਤਾ। ਉਹ ਪੈਸੇ ਕਿੱਥੇ ਗਏ ਨੇ, ਕਿਹੜੇ ਕਿਸ ਹਿਸਾਬ ਨਾਲ?
ਕੋਈ ਨਹੀਂ, ਮੈਨੂੰ ਦੇਖੋ ਇਹ ਜੇ ਐਟ ਏ ਟਾਈਮ ਮੈਨੂੰ ਨਹੀਂ ਪਤਾ ਵੀ ਕਿੰਨੇ ਪੈਸੇ ਆਏ ਆ।
ਜੀ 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 ਸਾਡਾ ਦੱਸਣਾ ਫਰਜ਼ ਹੈ ਤੁਹਾਨੂੰ।
ਕੋਈ ਗੱਲ ਨਹੀਂ, ਤੁਸੀਂ ਦੱਸਤਾ ਸਰ, ਤੁਹਾਡੇ ਦੱਸਣ ਦੀ ਦੇਰ ਆ, ਅਸੀਂ ਕਾਰਵਾਈ ਸ਼ੁਰੂ ਕਰ ਦੇਣੀ।
ਹਾਂਜੀ ਜੀ ਜੀ,
ਗੱਲ ਕੀ,
ਜੀ।
ਧੰਨਵਾਦ, ਇਹੋ ਹੀ ਉਮੀਦ ਹੈ।
ਆਪਾਂ ਪਤਾ ਕਰ ਲੈਂਦੇ ਆ ਕਿੱਥੇ ਗਏ ਪੈਸੇ।
ਜੀ।